ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਆ ਬਾਈ ਜਾਂਟੇ ਢਿੱਲੋਂ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਜਾਂਟੇ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਕਿੰਨੇ ਨਗ ਵਿਕਾਊ ਬਾਈ ਜਾਂਟੇ ਅੱਜ?
ਇੱਕ ਹੀ ਆ ਬਾਈ ਆਹ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਇਹਦੀ?
ਡਿਟੇਲ ਦੂਜਾ ਸੂਆ ਸੂਈ ਆ ਵੈੜ, ਰਾਤ ਸੂਈ ਆ, ਨਾੜੂਆ ਨੂੜੂਆ ਵਿਖਾ ਦਿਓ ਉਹਦਾ।
ਠੀਕ ਹੈ।
30 32 ਕਿਲੋ ਦੁੱਧ ਖੁੱਲਾ ਦੇਊਗੀ ਵੈੜ, ਮੇਰੇ ਹਿਸਾਬ ਨਾਲ 20 ਕਿਲੋ ਦੇ ਲਗਭਗ ਹੁਣ ਵੀ ਹੋਊਗਾ ਇਸ ਟਾਈਮ।
ਠੀਕ ਹੈ, ਤੇ ਪਹਿਲੇ ਸੂਏ ਕਿੰਨਾ ਰਿਕਾਰਡ ਸੀ ਮਾਲਕ ਨੇ ਦੱਸਿਆ?
28 ਕਿਲੋ ਦੱਸਿਆ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਅੱਜ ਹੀ ਸੂਈ ਹੈ, ਕਿੰਨੇ ਦਿਨ ਹੋ ਗਏ ਸੂਈ?
ਹਾਂ, ਰਾਤ ਸੂਈ ਹੈ, ਰਾਤ।
ਬਾਕੀ ਬਈ ਤੁਸੀਂ ਨਾੜੂਆ ਨੂੜੂਆ ਬੱਚਾ ਆ ਰਿਹਾ, ਨਾੜੂਆ ਨੂੜੂਆ ਤੁਸੀਂ ਦੇਖ ਸਕਦੇ ਆ। ਮਾੜਾ ਤੋਰਾ ਦਿਖਾ ਦੀ ਬਈ ਜਾਂਟੇ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ, ਪ੍ਰਿੰਟ ਪ੍ਰਿੰਟ ਬਈ ਸੋਹਣਾ ਵੈੜ ਦਾ, ਜਾਤ ਵਾਲੀ ਵੈੜ ਆ। ਬਾਕੀ ਮੂੰਹ ਮੱਥੇ ਦੀ ਵੀ ਸੋਹਣੀ ਆ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਥਣ ਲੇਵੇ ਦੀ ਬਈ ਸਾਫ਼ ਆ, ਕੋਈ ਭੋਰਾ ਫੋੜ ਛਾਂਗ ਨਹੀਂ। ਤੇ ਕਿੰਨੇ ਕੁ ਵਜੇ ਚਵਾਈ ਕਰਦੇ ਆ ਬਈ ਜਾਂਟੇ?
ਬਹੁਤ ਹੁਣ ਟਾਈਮ ਹੀ ਆ।
ਠੀਕ ਆ ਬਈ। ਬਾਕੀ ਹਵਾਨਾ ਬਈ ਜਮਾਂ ਗਿੱਠ ਤਾਂ ਤੋਂ ਗਿੱਠ ਚੌੜਾ ਆਉਂਦਾ।
ਹੁਣ ਤਾਂ ਚੋਈ ਵੀ ਆ, ਜੋ ਜੇਰ ਪੈ ਗਈ 12 ਵਜੇ ਚੋਤੀ ਸੀ।
ਠੀਕ ਹੈ, 12 ਵਜੇ ਚੋਤੀ ਸੀਗੀ।
ਹਾਂ, ਉਦੋਂ ਕੱਢ ਲਿਆਈ ਦੁੱਧ ਦਾ 7 ਕਿਲੋ ਦੇ ਲਗਭਗ ਸੀ।
ਕਿੰਨਾ ਕੁ ਬੋਲਾ ਕੱਢਿਆ ਸੀਗਾ? 7 ਕਿਲੋ। ਠੀਕ ਆ। ਬਾਕੀ ਬਈ ਤੁਸੀਂ ਹਵਾਨਾ ਦੇਖ ਸਕਦੇ ਆ, ਮੁੱਠ ਮੁੱਠੀ ਹੱਥ ਥਣ ਆ, ਜਿਸ ਹਿਸਾਬ ਨਾਲ ਥਣ ਆ ਬਈ ਧਾਰ ਵੀ ਪੋਲੀ ਹੋਊਗੀ ਵੈੜ ਦੀ। ਬਾਕੀ ਹਵਾਨਾ ਵੀ ਤਾਂ ਤੋਂ ਗਿੱਠ ਚੌੜਾ ਆਉਂਦਾ, ਪੱਟਾਂ 'ਚ ਫਸਿਆ ਪਿਆ ਬਈ ਜਮਾਂ। ਬਾਕੀ ਉਹ ਵੀ ਬਈ ਪਿੱਠ ਪੁੜੇ ਦੀ ਚੰਗੀ ਆ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਬਈ। ਲਓ ਵੀ ਕੱਦ ਕਾਠ ਵੀ ਚੰਗਾ ਵੀ, ਵੇਲ ਪਾਟੀ ਚੰਗੀ ਆ। ਤੇ ਕੀ ਡਿਮਾਂਡ ਕਰਦੇ ਆ ਬਈ ਜਾਂਟੇ?
1,10,000 ਦੀ ਦੇਵਾਂਗੇ ਵੀਰੇ।
ਠੀਕ ਆ, ਤੇ ਮਾਣ ਤਾਨ ਹੋ ਜੂ ਮੌਕੇ ਤੇ?
ਬਸ ਥੋੜਾ ਬਹੁਤਾ ਹੀ ਹੋਊਗਾ।
ਠੀਕ ਹੈ, 1,10,000 ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ। ਮੌਕੇ ਤੇ ਬਾਈ ਕਹਿੰਦਾ ਵੀ ਆਏ ਗਏ ਦਾ ਮਾਣ ਤਾਨ ਕਰ ਦਾਂਗੇ। ਇੱਕ ਬਾਈ ਜਾਂਟੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਬੁਰਜ ਵਾਲੀ ਸੜਕ ਤੇ ਆਈ, ਗ੍ਰਿਡ ਦੇ ਨੇੜੇ ਆ।
ਠੀਕ ਹੈ।
ਨੰਬਰ 6283740133।
ਠੀਕ ਹੈ, ਫੋਨ ਨੰਬਰ ਬਈ ਬਾਈ ਦਾ ਡਿਸਪਲੇ ਤੇ ਚਲਾਤਾ। ਜੇ ਕੋਈ ਹੋਰ ਇਨਫੋਰਮੇਸ਼ਨ ਦੀ ਲੋੜ ਹੈ, ਤੁਸੀਂ ਬਾਈ ਨੂੰ ਫੋਨ ਤੇ ਕੰਟੈਕਟ ਕਰ ਸਕਦੇ ਆ। ਜੇ ਸਾਥੋਂ ਕੋਈ ਦੱਸਣਾ ਨਹੀਂ ਕੋਈ ਚੀਜ਼ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਮੇਰਾ ਭਰਾ ਜੋ ਵੀ ਚੈਨਲ ਨੂੰ ਸਾਡੇ ਪਹਿਲੀ ਵਾਰ ਵੇਖ ਰਿਹਾ, ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਵੀ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।